ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਕੋਟਲਾ ਡੂਮ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਨਾਲ ਹੀ ਸ਼੍ਰੀ ਰਾਮ ਤੀਰਥ ਲੋਪੋਕੇ ਚੋਗਾਵੇਂ ਵਾਲੇ ਰੋਡ ਤੇ ਜਿਹੜਾ ਵੀਰ ਜੀ ਹੁਣਾਂ ਦਾ ਪਿੰਡ ਹੈ, ਸਾਹਿਬ ਸਿੰਘ ਹੁਣਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਗਾਵਾਂ ਤੁਹਾਨੂੰ ਦਿਖਾਉਣੀਆਂ ਵਾ। ਨੋਰਮਲ ਰੇਟ 'ਚ ਤੁਹਾਨੂੰ ਦਿਖਾਵਾਂਗੇ, ਜਿਨ੍ਹਾਂ ਦੇ ਵਿੱਚ ਦੋ ਸੂਈਆਂ ਤੇ ਦੋ ਗੱਭਣਾਂ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ, ਕਿਰਪਾ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ ਆਪਣਾ।
ਨਾਮ ਮੇਰਾ ਸਾਹਿਬ ਸਿੰਘ ਜੀ।
ਹਾਂਜੀ।
ਪਿੰਡ ਕੋਟਲਾ ਡੂਮ ਤੇ ਜ਼ਿਲ੍ਹਾ ਅੰਮ੍ਰਿਤਸਰ।
ਠੀਕ ਆ।
ਤੇ ਲਾਗੇ ਰਾਮ ਤੀਰਥ ਆ।
ਲਾਗੇ ਨਾਲ ਹੀ ਸ਼੍ਰੀ ਰਾਮ ਤੀਰਥ ਹੈ ਨਾ?
ਹਾਂਜੀ।
ਠੀਕ ਹੈ, ਤੇ ਫੋਨ ਨੰਬਰ ਹੀ ਬੋਲ ਦਿਓ ਇੱਕ।
ਫੋਨ ਨੰਬਰ ਹੈਗਾ 9781228722।
ਠੀਕ ਹੈ। ਵਿਕ ਗਿਆ ਪਰਸੋਂ ਵਾਲਾ ਮਾਲ ਫਿਰ?
ਪਰਸੋਂ ਵਾਲਾ ਮਾਲ ਤੇ ਵੀਰ ਜੀ ਜਿਹੜੇ ਤਿੰਨ ਪਹੂ ਤੇ ਤੁਹਾਡੇ ਇੱਥੇ ਮੈਸਾਂ ਨਾਲ ਅੱਧੇ ਕੁ ਘੰਟੇ ਦੇ ਵਿੱਚ ਵਿੱਚ ਵਿਕ ਗਏ।
ਅੱਛਾ।
ਹਾਂਜੀ।
ਠੀਕ ਹੈ।
ਹਾਂਜੀ।
ਫੋਨ ਫਾਨ ਚੰਗੇ ਆਏ ਕਿ?
ਫੋਨ ਤੇ ਅੱਜ ਤੱਕ ਰਾਤੀ ਵੀ ਆਉਣ ਡਏ ਸੀ ਹਨੇਰੇ ਫੋਨ, ਕੱਲ ਤੁਸੀਂ ਸ਼ਾਰਟ ਵੀ ਪਾਤਾ ਨਾ ਬਾਅਦ ਚ।
ਹਾਂਜੀ, ਹਾਂਜੀ।
ਫੋਨ ਆਏ ਕੱਲ ਫੇਰ।
ਠੀਕ,
ਦੋਂਦੀ ਵੱਛੀ ਦੇ ਤੇ ਜਿਹੜੀ ਜਰਸੀ ਸੀ ਨਾ ਨਿੱਕੇ ਨਿੱਕੇ ਸਿੰਗਾਂ ਵਾਲੀ ਪਹਿਲੀ।
ਹਾਂਜੀ, ਹਾਂਜੀ।
ਉਹ ਬਹੁਤ ਜ਼ਿਆਦਾ ਫੋਨ ਉਹਨਾਂ ਦਾ ਆਇਆ।
ਠੀਕ, ਠੀਕ ਹੈ।
ਹਾਂਜੀ, ਹਾਂਜੀ।
ਠੀਕ, ਤੇ ਚਲੋ ਫਿਰ ਅੱਜ ਵੀ ਭਾਅ ਛੋਟੇ ਰਹਿਣਗੇ?
ਭਾਅ ਜਾਇਜ਼ ਹੀ ਕਰਨੇ ਵੀਰ ਜੀ।
ਠੀਕ ਹੈ।
ਹਾਂਜੀ, ਤੇ ਗਾਈਆਂ ਚਲੋ ਵੱਡੀਆਂ, ਭਾਅ ਜਾਇਜ਼।
ਸ਼ੁਰੂਆਤ ਜਿਹੜੀ ਪਹਿਲੇ ਨੰਬਰ ਤੇ ਹੀ ਆ, ਮਗਰ ਇਹਦੇ ਵੱਛੀ ਜੇ, ਤਾਜੀ ਸੂਈ ਆ ਜੀ, ਤੇ ਥਣ ਵੀ ਇਹਦੇ ਲਾਗੇ ਤੋਂ ਦੇਖ ਸਕਦੇ ਆ। ਕਿੰਨਾ ਚਿਰ ਹੋ ਗਿਆ ਵੀਰ ਜੀ ਇਹਨੂੰ ਸੂਈ ਨੂੰ?
ਵੀਰ ਜੀ, ਅੱਜ ਤੀਸਰਾ ਦਿਨ ਜੇ ਇਹਨੂੰ ਸੂਈ ਨੂੰ।
ਇਹ ਤੇ ਬੋਲਾ ਹੀ ਹੋਣਾ ਫਿਰ?
ਹਾਲੇ ਤੇ ਬੋਲਾ ਹੀ ਆ ਵੀਰ ਜੀ।
ਕਿੰਨਾ ਕੁ?
ਬੋਲਾ ਇਹਦੇ 9 ਤੋਂ ਬਾਹਰ ਬਾਹਰ ਹੀ ਆ।
ਅੱਛਾ।
ਵਿਖਾਵਾ 10 11 ਦਾ, ਤਾਂ 9 ਲੀਟਰ ਮਤਲਬ ਕਿ ਦੋ ਡੰਗ ਤਿੰਨ ਡੰਗ ਭਾਵੇਂ ਜਿਹੜਾ ਮਰਜ਼ੀ ਚੋ ਲੇ।
ਤੇ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਵੀਰ ਜੀ 14 ਕੁ ਲੀਟਰ ਕਰੀ ਜਾਊ, ਕੱਦ ਵਜਨ ਵੇਖੋ ਕਿੰਨਾ।
ਹਾਂਜੀ, ਚਲੋ ਜਰਸੀਆਂ ਦੇ ਹਿਸਾਬ ਨਾਲ ਕੱਦ ਕਾਠ ਚੰਗਾ ਵਾ, ਹਨਾ?
ਜਰਸੀ ਨਾ ਥੋੜੀ ਕੁ ਕ੍ਰਾਸ ਆਈ ਦੀ ਨਾ।
ਥੋੜੀ ਕ੍ਰੋਸ ਆ, ਜਰਸੀ ਕ੍ਰੋਸ ਆ। ਖੋਲੋ ਫਿਰ ਤੋਰੀਏ।
ਬੱਚਾ ਮਗਰ ਜਰਸੀ ਦਾ।
ਹਾਂਜੀ, ਹਾਂਜੀ। ਹੁਣ ਜਿਹੜਾ 9 ਲੀਟਰ ਬੋਲਾ ਹੀ ਤਿਆਰ ਦੱਸਦੇ ਆ, ਤੀਸਰੇ ਕੁ ਦਿਨ ਦੀ ਜਿਹੜੀ ਸੂਈ ਦੱਸਦੇ ਆ। ਬਾਕੀ ਬੇਲ ਵੀ ਚੰਗੀ ਆ, ਥੋੜਾ ਡਰਦੀ ਡਰਦੀ ਜੀ ਆ। ਤੋਰ ਦੇ ਕਰੀ ਉਧਰ ਨੂੰ।
ਥੋੜਾ ਬੱਚੇ ਕਰਕੇ ਕਰਦੀ, ਬੱਚੇ ਦਾ ਜ਼ਿਆਦਾ।
ਆਜੋ ਲੈ ਆਓ। ਬੱਚੇ ਦਾ ਥੋੜਾ ਜਿਹਾ ਵੱਧ ਕਰਦੀ ਹੈ।
ਉਹ ਬੱਚੇ ਦਾ ਕਰਕੇ ਨਾ ਥੋੜਾ ਜ਼ਿਆਦਾ ਕਰਨ ਡਈ।
ਹਾਂਜੀ, ਹਾਂਜੀ। ਤੇ ਕਿੰਨਾ ਫਿਰ ਇਹਦਾ ਮੁੱਲ ਵੀਰ ਜੀ?
ਮੁੱਲ ਵੇਖ ਲਓ ਵੀਰ ਜੀ, ਤੁਸੀਂ ਕਰ ਲਓ ਜਿੰਨਾ ਚੰਗਾ ਲੱਗਦਾ।
ਜਾਇਜ਼ ਜਿਹਾ ਕਰੀਏ।
ਮੁੱਲ ਤੁਹਾਨੂੰ ਪਤਾ ਆਪਣੇ ਜਾਇਜ਼ ਹੀ ਹੋਣੇ ਆ, ਗਾਈਆਂ ਵੱਡੀਆਂ ਵਾ, ਕੱਦ ਵਜਨ ਵਾਲੀਆਂ ਵਹਿੜਾਂ ਫਿਰ ਤੁਰ ਕੇ ਸਾਰੀਆਂ ਲਈਆਂ ਆਪਾਂ।
ਹਾਂਜੀ, ਹਾਂਜੀ।
ਹਾਂਜੀ। ਮੁੱਲ ਤੇ ਵੀਰ ਜੀ 40,000 ਕਰਦੇ ਜੀ ਇਹਦਾ।
40,000?
ਹਾਂਜੀ।
ਕਰਨੀ ਵਿੱਚ ਕੋਈ ਛੋਟ ਛਾੜ?
ਕਰਾ ਲਓ ਜਿੰਨੀ ਤੁਸੀਂ ਕਰਾਉਣੀ ਆ।
ਆਪ ਹੀ ਕਰ ਦੋ ਫਿਰ।
2000 ਘੱਟ ਦੇ ਦਾਂਗੇ ਜੀ, 38 ਦੀ ਦੇ ਦਾਂਗੇ।
38 ਦੀ ਨਾ ਦਈਏ।
ਹਾਂਜੀ।
ਜਾਇਜ਼ ਜੀ ਗੱਲ ਕਰੀਏ, ਪੂਰੇ 35 ਦੇ ਦਈਏ।
ਠੀਕ ਹੈ ਵੀਰ ਜੀ, ਕੋਈ ਗੱਲ ਨਹੀਂ, ਦੇ ਦਾਂਗੇ ਵੀਰ ਜੀ।
ਅੱਛਾ।
ਬਸ ਛੋਟ ਕਰ ਦਾਂਗੇ ਉਹਦੇ ਚੋਂ ਹੈ।
ਚਲੋ ਖੁੱਲੀ ਛੋਟ ਕਰ ਦਿਓ।
ਕੱਦ ਵਜਨ ਵਾਲੀ ਹੈ ਗਾਂ, 40 ਦੀ ਵੇਚਣ ਵਾਲੀ ਆ।
ਠੀਕ ਆ, ਬਾਕੀ ਚਲੋ ਕੋਈ ਫੋਨ ਲਾਵੇ, ਛੋਟ ਛਾੜ ਖੁੱਲੀ ਕਰ ਦਿਓ ਮੌਕੇ ਤੇ।
ਹਾਂਜੀ। ਮਗਰ ਵੀ ਵੱਛੀ ਬਹੁਤ ਘੈਂਟ ਆ।
ਤੇ ਹੁਣ ਇੱਕ ਆ ਜਿਹੜੀ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ, ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਵੀਰ ਜੀ, ਇਹ ਸੂਈ ਅੱਜ 10ਵਾਂ 11ਵਾਂ ਦਿਨ ਹੋਇਆ ਸੂਈ ਨੂੰ।
ਅੱਛਾ, ਠੀਕ ਆ।
ਹਾਲੇ ਮੈਲੇ ਤੇ ਆਈ ਆ ਵੈੜ। ਤੇ ਵੱਛੀ ਇਹਦੇ ਮਗਰ ਹੀ ਉਹ।
ਉਹ ਵਾਲੀ ਵੱਛੀ ਜੇ ਜਿਹੜੀ ਅੰਦਰ ਬੱਝੀ ਆ, ਆਹ ਵੱਛੀ ਜੀ।
ਇਹ ਤੇ ਨਾ ਆ ਉੱਥੋਂ ਲਈ, ਉਹਦਾ ਤੇਜ਼ਾਬ ਪਾਤਾ ਨਾ ਸਿੰਗਾਂ ਤੇ ਜੰਮਦੀ ਜੇ।
ਠੀਕ ਆ,
ਬੱਚਾ ਪੱਠੇ ਵੀ ਨਹੀਂ ਖਾਂਦਾ, ਬਿਲਕੁਲ ਕੂਲਾ ਬੱਚਾ ਲੈ, ਕੋਈ ਇਹਦੇ ਚ ਨਹੀਂ ਹੈਗੀ।
ਠੀਕ ਆ।
ਹਾਂਜੀ।
ਤੇ
ਮੈਲੇ ਮਾਰਦੀ, ਰਾਤੀ ਮੈਲਾ ਮਾਰਦੀ, ਉਹ ਵੀ ਆਪਾਂ ਕੋਲ ਵੀਡੀਓ ਬਣੀ ਹੈਗੀ ਇਹਦੀ।
ਦੁੱਧ ਕਿੰਨਾ ਇਹਦੇ ਕੋਲ?
ਇਹਦੇ ਥੱਲੇ ਵੀ ਜੀ ਜਿਹੜਾ ਦੁੱਧ ਆ ਨਾ 10 ਲੀਟਰ ਪੂਰਾ ਇਸ ਟਾਈਮ ਆ, ਪੱਕਾ ਦੁੱਧ ਆ।
ਪੱਕਾ ਦੁੱਧ ਹੈਗਾ ਵਾ। ਤੇ ਇਹ ਕਿੰਨਾ ਕੁ ਚਵਾਈ ਜਾਊਗੀ?
ਵਿਖਾਵਾ ਜਿਹੜਾ 12 13 ਦਾ, ਚਵਾਈ ਬਹੁਤ ਚੰਗੀ।
ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ?
ਦੁੱਧ ਵੀ ਜੀ ਵੀ 14 ਤੋਂ ਪਲੱਸ ਹੀ ਜਾਊਗੀ।
ਤੋਰੋ ਫਿਰ ਇੱਕ ਵਾਰੀ ਇਹਨੂੰ।
ਨਾ ਵੱਛੀ ਬਹੁਤ ਚੰਗੀ, ਸਿਰਫ ਆਹ ਸਿੰਗ ਨਿੱਕੇ ਨਿੱਕੇ ਹੀ ਆ, ਛੋਟੇ ਛੋਟੇ ਸਿੰਗ ਆ।
ਨਿੱਕੇ ਨਿੱਕੇ ਸਿੰਗ ਇਹਦੇ ਹੈਗੇ ਆ, ਬਾਕੀ ਚਿਹਰੇ ਦੀ ਬੜੀ ਖੂਬਸੂਰਤ ਹੈ।
ਹਾਂਜੀ, ਬਹੁਤ ਵਧੀਆ ਵੈੜ ਆ।
ਜਰਸੀਆਂ ਹਿਸਾਬ ਨਾਲ ਚਲੋ ਕੱਦ ਕਾਠ ਠੀਕ ਹੈ ਇਹਦਾ, ਬਿਲਕੁਲ ਫਿਕਸ ਜੇ ਹਵਾਨੇ ਦੀ ਆ। ਸੂਆ ਕਿੰਨਵਾਂ ਵੀਰ ਜੀ ਇਹਦਾ?
ਵੀਰ ਜੀ, ਸੂਆ ਦੂਸਰਾ ਹੈ।
ਸੂਆ ਦੂਸਰਾ ਜਿਹੜਾ ਇਹਦਾ। ਚਲੋ ਲੈ ਜਾਓ। ਅੰਦਰ ਨੂੰ ਥੋੜ੍ਹੀਆਂ ਜਿਹੀਆਂ ਤੇਜ਼ ਜਾਂਦੀਆਂ ਜੇ, ਬਾਕੀ ਸਵੇਰੋ ਸਵੇਰ ਦਾ ਟਾਈਮ ਹੈ, ਚਵਾਈ ਵੀ ਅਜੇ ਹੋਣ ਵਾਲੀ ਆ ਤੇ ਕੁਛ ਖਾਣ ਨੂੰ ਵੀ ਜਿਹੜੀਆਂ ਆਉਂਦੀਆਂ ਅੰਦਰ, ਕਿਉਂਕਿ ਅਜੇ ਪੱਠੇ ਪੁੱਠੇ ਹੁਣ ਪਾਏ ਆ।
ਉਹ ਬੱਚੇ ਚਵਾਈ ਦਾ ਟਾਈਮ ਹੈ ਨਾ, ਚਵਾਈ ਕਰਕੇ ਬੱਚਿਆਂ ਕਰਕੇ ਬਹਿ ਜ਼ਿਆਦਾ। ਉੱਦਾਂ ਵੀ ਜਿੰਦ ਜਾਨ ਚ ਹੈ ਨਾ ਵੀਰ ਜੀ।
ਹਾਂਜੀ, ਜਾਣ ਵਾਲੀਆਂ ਵਾ ਜਿਹੜੀਆਂ।
ਹਾਂ, ਜਿੰਦ ਜਾਨ ਵਾਲੀ।
ਤੇ ਇਹਦਾ ਫਿਰ ਮੁੱਲ?
ਮੁੱਲ ਵੀਰ ਜੀ ਇਹਦਾ ਵੀ 40 ਕਰਦੇ ਆ।
ਅੱਛਾ,
ਇਹ ਵੀ 2000 ਛੱਡ ਦਾਂਗੇ ਵੀਰ ਜੀ।
ਦੋ ਹੀ ਛੱਡਣਾ ਇਹਦਾ ਕਿ ਬਰਾਬਰ ਹੀ ਕਰ ਦਈਏ?
ਹਾਂਜੀ। ਵੱਛੀ ਚੰਗੀ ਜੇ, ਬਹੁਤ ਵਧੀਆ ਵੱਛੀ ਜੇ ਤਾਂ।
ਬਰਾਬਰ ਹੀ ਜਾਣ ਦਾ ਦੋਵੇਂ, 35 ਦੀ ਭਾਵੇਂ ਕੋਈ ਉਹ ਲੈ ਜੇ ਤੇ ਭਾਵੇਂ ਕੋਈ ਉਹ ਲੈ ਜੇ।
ਚਲੋ ਕੋਈ ਨਹੀਂ ਵੇ,
ਤੇ ਜੇ ਕੋਈ ਜੋੜਾ ਲਊਗਾ ਖੁੱਲਾ ਮਾਨਤਨ ਕਰ, ਕੋਈ ਫੋਨ ਲਾਵੇ ਇੱਕ ਵਾਰੀ ਬਸ ਹਨਾ।
ਖੁੱਲਾ ਮਾਨਤਾਨ ਕਰ ਦਾਂਗੇ ਵੀਰ ਜੀ। ਹਾਂਜੀ ਹਾਂਜੀ ਹਾਂਜੀ। ਬਾਕੀ ਵੱਛੀਆਂ ਬਹੁਤ ਵਧੀਆ ਵਾ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਇੱਕ ਆਹ ਗਾਂ ਆ ਗਈ ਆਪਣੇ ਕੋਲ ਹੋਰ, ਇਹਦੇ ਵੀ ਸਿੰਗ ਜਿਹੜੇ ਹੈਗੇ ਆ। ਖੋਲੋ ਫਿਰ ਤੋਰ ਦਈਏ ਇਹਨੂੰ।
ਫੁੱਲ।
ਇਹ ਕਿੰਨੇ ਕੁ ਦੁੱਧ ਵਾਲੀ ਆ ਵੀਰ ਜੀ?
ਇਹ ਵੀਰ ਜੀ 16 17 ਲੀਟਰ ਦੁੱਧ ਵਾਲੀ ਆ।
ਅੱਛਾ,
ਹਾਂਜੀ, 16 ਲੀਟਰ ਤੋਂ ਬਾਹਰ ਬਾਹਰ ਹੀ ਕੱਢਣਾ, 18 ਵੀ ਕੱਢੂ, ਦੂਜਾ ਸੂਆ ਜੀ।
ਤੇ ਬਾਕੀ ਸਿੰਗ ਇਹਦੇ ਹੈਗੇ ਆ।
ਹਾਂਜੀ ਹਾਂਜੀ।
ਤੇ ਉਸ ਤਰ੍ਹਾਂ ਇਹ ਆ ਵੀ ਸਾਂਭੀ ਸੁੰਭੀ ਚੰਗੀ ਆ, ਰਾਜੀ ਆ ਜਿਹੜੀ, ਥੱਲਿਓਂ ਚੰਗੀ ਭਰਨੀ ਆ ਇਹ ਵੀ। ਇਹ ਵੀ ਜਾਨ ਵਾਲੀ ਨਿੱਗਰ ਆ ਜਿਹੜੀ, ਇਹ ਵੀ ਠੰਡੀ ਧੀਰੀ ਆ ਉਸ ਤਰ੍ਹਾਂ। ਚਲੋ ਲੈ ਜਾ ਫਿਰ।
ਬਹੁਤ ਠੰਡੇ ਸੁਭਾਅ ਦੀ ਆ ਵੀਰ ਜੀ, ਜਿੱਦਾਂ ਮਰਜ਼ੀ ਕੋਈ ਥੱਲੇ ਬਵੇ।
ਠੀਕ ਆ, ਠੀਕ ਆ।
ਤੇ ਇਹਦਾ ਮੁੱਲ ਫਿਰ?
ਵੀਰ ਜੀ ਵੇਖੋ, ਜਿੱਦੀ ਜਿੰਦ ਜਾਨ ਵਾਲੀ ਵੈੜ ਆ।
ਹਾਂਜੀ।
ਦੁੱਧ ਵੀ 16-17 ਲੀਟਰ ਮੈਂ ਆਖਿਆ ਪਹਿਲੇ ਸੂਏ 'ਚ ਹੋਇਆ ਇਹਦੇ ਥੱਲੇ।
ਹਾਂਜੀ, ਹਾਂਜੀ।
ਠੀਕ ਹੈ ਜੀ। ਤੇ ਮੁੱਲ ਤੇ 45 ਕਰਦੇ ਇਹਦਾ।
ਅੱਛਾ।
ਬਾਕੀ ਤੁਸੀਂ ਜਿੰਨੀ ਛੋਟ ਕਰਾਉਣੀ ਕਰਾ ਲਓ ਜੀ।
ਜੈਸ ਨੋ ਕਰ ਦਿਓ ਆਪ ਹੀ।
ਜੈਸ ਨੋ 38,000 ਦੀ ਦੇਵਾਂਗੇ।
38,000 ਦੀ?
ਹਾਂਜੀ।
ਚਲੋ 1000 ਹੋਰ ਛੱਡ ਦਿਓ ਮੌਕੇ ਤੇ।
ਛੱਡ ਦਾਂਗੇ, ਕੋਈ ਗੱਲ ਨਹੀਂ ਵੀਰ ਜੀ।
37,000 ਦੀ ਦੇ ਦੋਗੇ? ਠੀਕ ਹੈ। ਤੇ ਹੁਣ ਇੱਕ ਹੋਰ ਜਰਸੀਆਂ ਦੇ ਹਿਸਾਬ ਨਾਲ ਇਹਦਾ ਕੱਦ ਕਾਠ ਕਾਫੀ ਚੰਗਾ ਆ, ਬੇਲ ਵੀ ਚੰਗੀ ਆ, ਸਾਰੀਆਂ ਗਾਵਾਂ ਤੋਂ ਉੱਚੀ ਆ ਜਿਹੜੀ ਇਹ। ਇਹ ਗੱਭਣ ਆ?
ਗੱਭਣ ਆ ਵੀਰ ਜੀ, ਇੱਧਰ ਆਓ ਥੋੜਾ। ਇਹ ਫਾਰਮ ਤੋਂ ਆਪਣਾ ਸ਼ੈੱਡ ਚੋਂ ਲਈ ਆ।
ਹਾਂਜੀ।
ਇਹਦੇ ਜਮਾਂਦਰੂ ਹੀ ਤਿੰਨ ਥਣ ਆ, ਚੌਥਾ ਥਣ ਹੈ ਹੀ ਨਹੀਂ ਆ।
ਚੌਥਾ ਲੱਗਾ ਹੀ ਨਹੀਂ ਨਾਲ।
ਹਾਂ, ਤੇ 17 ਲੀਟਰ ਨਾ ਆਖਿਆ, 18 ਲੀਟਰ ਅਸੀਂ ਦੁੱਧ ਇਹਦੇ ਤਿੰਨਾਂ ਥਣਾਂ ਚੋਂ ਚੋਂਦੇ ਰਹੇ ਆ।
ਠੀਕ ਆ।
ਹਾਂਜੀ, ਬਾਕੀ ਇਹਦੇ 15 ਦਿਨ ਹਲੇ ਬਾਕੀ ਜੇ ਸੂਣ ਚ। ਕੱਦ ਵਜਨ ਵੇਖੋ ਵੈੜ ਦਾ।
ਕੱਦ ਕਾਠ ਦੀ ਪੂਰੀ ਚੰਗੀ ਹੈ। ਆਹ ਦੇਖ ਸਕਦੇ, ਪੂਰੀ ਕੁਆਲਿਟੀ ਵਾਲੀ ਜਰਸੀ ਆ ਜਿਹੜੀ। ਤੇ ਇਹਦਾ ਚੌਥਾ ਥਣ ਲੱਗਾ ਹੀ ਨਹੀਂ ਹੈ, ਹੈ ਹੀ ਸਿਰਫ ਤਿੰਨ ਹੀ।
ਚੌਥਾ। ਜਿਹੜਾ ਬੰਦਾ ਭੈਣ ਭਰਾ ਆਪਾਂ ਸਾਂਭ ਲੂਗਾ, ਦਿਨ 15 ਵਾ, 15 ਦਿਨਾਂ ਨੂੰ ਜਿਹੜਾ ਵੀ ਸਾਂਭ ਲੂਗਾ, ਇਹ ਉਹਦੀ ਕਮੇਟੀ ਆ ਹਿਸਾਬ ਨਾਲ।
ਹਾਂਜੀ। ਬਾਕੀ ਇਹ ਕਿ ਇੱਕ ਤੇ ਤਿੱਲੜ ਹੋਈ ਹੁੰਦੀ ਆ, ਹਾਂਜੀ। ਇਹ ਕੁਦਰਤੀ ਤਿੱਲੜ ਆ ਰੱਬ ਵੱਲੋਂ ਹੀ ਆ ਨਾ ਹਾਂਜੀ, ਹਾਂਜੀ।
ਪੂਰਾ ਦੇਣਾ ਜੀ।
ਤੋਰੋ ਫਿਰ ਇੱਕ ਵਾਰੀ ਇਹਨੂੰ। ਕਈ ਵਾਰੀ ਹੁੰਦਾ ਥਣ ਹੁੰਦਾ ਨਾਲ ਸਰੂ ਨਹੀਂ ਹੁੰਦਾ, ਨਾ ਇਹਦੇ ਥਣ ਆ, ਨਾ ਸਰੂ ਆ, ਨਾ ਕੁਝ ਆ, ਕੁਝ ਵੀ ਨਹੀਂ ਆ।
ਕੱਦ ਵਜਨ ਵੇਖੋ, ਐਡਾ ਜਰਸੀ ਦਾ ਹੁੰਦਾ ਕਿੱਡਾ, ਬਹੁਤ ਬੇਲ ਵੱਡਾ। ਉਹਦੇ ਵਿੱਚ ਧਿਆਨ।
ਕੱਦ ਕਾਠ ਦੀ ਚੰਗੀ ਆ ਤਰ੍ਹਾਂ, ਇਹ ਢਿੱਲਾਂ ਢੁੱਲਾਂ ਚੰਗੀਆਂ ਭਰਨੀਆਂ ਇਹਨੇ। ਚਲੋ ਲੈ ਜਾਓ ਫਿਰ।
ਬੂਥੀ ਵਿਖਾਓ, ਬੂਥੀ ਕਿੱਡੀ ਟੌਪ ਦੀ ਬੂਥੀ ਦੀ।
ਲੈ ਜਾ।
ਬਹੁਤ ਵਧੀਆ ਵੈੜ ਆ।
ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਵੀਰ ਜੀ ਜਿਹੜਾ ਅੱਜ ਦਾ ਕਰਨਾ, ਅੱਜ ਦਾ ਤੇ ਕਰਾਂਗੇ ਆਪਾਂ ਜਾਇਜ਼ ਲਈ ਜਾਇਜ਼ ਹੀ ਦਵਾਂਗੇ।
ਹਾਂਜੀ।
ਜੇ ਮੰਨ ਲਓ ਵੀ ਆਪਾਂ ਸਾਂਭ ਲੈਂਦੇ 10 ਦਿਨ, ਹਾਂਜੀ। ਫਿਰ ਬਾਅਦ ਦਾ ਮੁੱਲ ਤੇ ਬਾਅਦ ਚ ਹੀ ਹੋਣਾ ਹਨਾ।
ਅੱਛਾ।
ਤੇ ਇਹ ਇਸ ਟਾਈਮ ਆਪਾਂ ਦੇ ਦਾਂਗੇ ਵੀਰ ਜੀ, 30,000 ਦੀ ਦੇ ਦਾਂਗੇ।
30,000 ਦੀ।
ਹਾਂਜੀ। ਪਰ ਵੈੜ ਬਹੁਤ ਚੰਗੀ।
ਸਾਂਭ ਸੂੰਭ ਛੱਡ ਦਈਏ ਵਿੱਚ ਥੋੜੀ ਬਹੁਤੀ ਹੋਰ।
ਸਾਂਭ ਛੱਡ ਦੇਣੇ ਜੀ, ਦੋ ਘੱਟ ਦੇ ਦੇ, 28,000 ਦੀ ਦੇ ਦਾਂਗੇ।
ਪੰਜ ਹੀ ਛੱਡੀਏ 30 ਚ ਪੂਰਾ, ਪੰਜੀ ਦੀ ਦਈਏ ਤੇ ਕੰਮ ਖਤਮ ਕਰੀਏ।
ਕੋਈ ਨਹੀਂ, ਦੇ ਦਾਂਗੇ, ਭੈਣ ਭਰਾ ਫੋਨ ਲਾਵੇ। ਬਾਕੀ ਇਹ ਵੀ ਕਮੇਟੀ ਵਾਲਾ ਹਿਸਾਬ ਹੈ, ਬਹੁਤ ਵਧੀਆ ਹੈ।
ਠੀਕ ਆ।
ਹਾਂਜੀ, ਹਾਂਜੀ।
ਇਹ ਆ ਵੀ ਇਹਨੇ ਜਦੋਂ ਸੂਈ ਤੇ ਬਾਅਦ ਚ ਇਹਨੇ ਗਰਮੀਆਂ ਵੀ ਦੁੱਧ ਚੋਣਾ ਤੇ ਸਾਰਾ ਸਿਆਲ ਵੀ ਦੁੱਧ ਚੋਣਾ।
ਹਾਂਜੀ, ਹਾਂਜੀ।
ਤੇ ਦੁੱਧ ਵੀ ਇਹਨੇ ਜਿਹੜਾ ਵਾ ਚੰਗਾ ਚਵਾਈ ਜਾਣਾ ਵਾ। ਤੇ ਠੀਕ ਹੈ ਵੀਰ ਜੀ।
ਠੀਕ ਹੈ।
ਬਾਕੀ ਇਹ ਆ ਵੀ ਸੂਈਆਂ ਤੁਹਾਡੇ ਘਰੋਂ ਚਵਾਈ ਕਰਕੇ ਖੜੇ ਕੋਈ, ਤੇ ਗੱਭਣਾਂ ਪਾਸ ਕਰਕੇ ਖੜੇ।
ਹਾਂਜੀ, ਹਾਂਜੀ।
ਬਾਕੀ ਜੋ ਵੀ ਆ, ਸਾਰਾ ਕੁਝ ਇਹੀ ਆ। ਬਾਕੀ ਆਪਣੀ ਤਸੱਲੀ ਕਰੋ ਤੇ ਆਪਣੀ ਸਮਝ ਨਾਲ ਤੇ ਆਪਣੀ ਮਰਜ਼ੀ ਨਾਲ ਵੇਚ ਚਾ ਕੇ ਪਸ਼ੂ ਖੜੋ ਜੀ।